ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਲਸੋਈ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਗੁਰਦੁਆਰਾ ਸ਼੍ਰੀ ਸਲੇਆਣਾ ਸਾਹਿਬ ਵਿਖੇ ਸਾਵਣ ਮਹੀਨੇ ਦੀ ਦਸਮੀਂ ਦੇ ਪਵਿੱਤਰ ਦਿਹਾੜੇ ਮਨਾਏ ਗਏ, ਜਿਹਦੇ ਵਿੱਚ ਦੂਰੋਂ ਦੂਰੋਂ ਸੰਗਤ ਪਹੁੰਚੀ ਅਤੇ ਕੀਰਤਨੀ ਜਥੇ ਨੇ ਆਈਆਂ ਸੰਗਤਾਂ ਨੂੰ ਆਪਣੇ ਸ਼ਬਦ ਵਿਚਾਰ ਸੁਣਾ ਕੇ ਨਿਹਾਲ ਕੀਤਾ। ਸੰਗਤ ਦੂਰੋਂ ਦੂਰੋਂ ਪਹੁੰਚੀ। ਆਈ ਸੰਗਤ ਲਈ ਪ੍ਰਸਾਦਾ ਪਾਣੀ ਤਿਆਰ ਕੀਤਾ ਗਿਆ। ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਸੇਵਾਦਾਰ ਵੀਰਾਂ ਨੇ ਸੇਵਾ ਕੀਤੀ। ਸ਼ਰਧਾਲੂਆਂ ਨੇ, ਸੰਗਤ ਨੇ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਪ੍ਰਸਾਦਾ ਪਾਣੀ ਛਕਿਆ, ਗੁਰੂ ਸਾਹਿਬ ਦੇ ਦਰਸ਼ਨ ਕੀਤੇ ਅਤੇ ਸ਼ਬਦ ਵਿਚਾਰਾਂ ਸੁਣ ਕੇ ਆਪਣਾ ਮਨ ਪਵਿੱਤਰ ਕੀਤਾ। ਜੂਠੇ ਬਰਤਨਾਂ ਦੀ ਸੇਵਾ ਕਰਦੀਆਂ ਹੋਈਆਂ ਮਾਈਆਂ। ਹੁਕਮਨਾਮਾ ਸਾਹਿਬ।
ਦਰਬਾਰ ਸਾਹਿਬ।
ਬਾਕੀ ਵਾਹਿਗੁਰੂ ਵਾਹਿਗੁਰੂ ਕਰਨਾ, ਗੁਰੂ ਦਾ ਨਾਮ ਜਪਣਾ, ਤੇ ਫਿਰ ਤਨ ਨਹੀਂ ਰੋਕ ਸਕਦਾ। ਜਦੋਂ ਮਨ ਗਾਏਗਾ ਫਿਰ ਤਨ ਗਾਏਗਾ ਹੀ ਗਾਏਗਾ। ਸੋ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਮਨ ਤਨ ਨਿਰੰਤਰ ਪ੍ਰਭੂ ਧਿਆਇਆ। ਜਿਨ੍ਹਾਂ ਨੇ ਆਪਣੇ ਮਨ ਦੇ ਨਾਲ, ਤਨ ਦੇ ਨਾਲ ਉਸ ਪ੍ਰਭੂ, ਪਰਮਾਤਮਾ ਨੂੰ ਧਿਆਉਣਾ ਕੀਤਾ, ਗੁਰ ਪੂਰੈ ਡਰ ਸਗਲ ਚੁਕਾਇਆ।
ਦਰਸ਼ਨ ਕਰੋ
ਫਿਰ ਗੁਰੂ ਪੂਰਾ ਜਿਹੜਾ ਉਹ ਬੰਦੇ ਦਾ ਡਰ ਚੱਕ ਦਿੰਦਾ। ਹੁਣ ਡਰ ਕਾਹਦਾ ਜੀ? ਅੱਜ ਆਪਾਂ ਸਾਰੇ ਡਰੇ ਹੋਏ ਹਾਂ ਕੁਦਰਤੀ ਤੌਰ ਤੇ। ਅੱਜ ਅਸੀਂ ਇੱਕ ਭੈ 'ਚ ਜਿਉ ਰਹੇ ਹਾਂ, ਉਹ ਭੈ ਵੀ ਪਤਾ ਨਹੀਂ ਕਾਹਦਾ, ਸਾਡੀ ਦਿਮਾਗੀ ਡਿਪਰੈਸ਼ਨ ਆ, ਸਟ੍ਰੈਸ ਆ। ਤੇ ਹੁਣ ਮਹਾਰਾਜ ਕਹਿੰਦੇ ਭਾਈ ਫਿਰ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਤੇ ਗੁਰੂ ਪਾਤਸ਼ਾਹ ਮਹਾਰਾਜ ਫਿਰ ਜਿਹੜਾ ਭੈ ਆ ਉਹ ਚੱਕ ਦਿੰਦੇ ਹਨ। ਮਹਾਰਾਜ ਕਹਿੰਦੇ, ਜਾ ਕਾ ਕੀਆ ਸਭ ਕਿਛ ਹੋਏ।
ਕੀਰਤਨੀ ਜੱਥਾ ਕੀਰਤਨ ਕਰਦੇ ਹੋਏ।
ਕਹਿੰਦੇ ਜਿੰਨਾ ਵੀ ਵਰਤਾਰਾ ਹੈ, ਜੋ ਵੀ ਇੱਥੇ ਚੱਲ ਰਿਹਾ, ਉਹ ਸਾਰਾ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਹੈ। ਜਾ ਕਾ ਕੀਆ ਸਭ ਕਿਛ ਹੋਏ। ਮਹਾਰਾਜ ਕਹਿੰਦੇ, ਤਿਸ ਕਾ ਅਮਰ ਨਾ ਮੇਟੇ ਕੋਇ। ਹੁਣ ਅਮਰ ਸਮਝੋ, ਅਮਰ ਹੈ ਕਿ ਹੁਕਮ। ਹੁਣ ਮਹਾਰਾਜ ਕਹਿੰਦੇ ਉਹਦਾ ਹੁਕਮ ਨੂੰ ਕੋਈ ਖਤਮ ਥੋੜਾ ਕਰ ਸਕਦਾ। ਮੰਨ ਲਓ ਵੀ ਨਾਸਤਿਕ ਬੰਦਾ ਹੋਵੇ, ਅਗਲਾ ਕਹੇ ਜੀ ਮੈਂ ਨਹੀਂ ਰੱਬ ਨੂੰ ਮੰਨਦਾ। ਆਪਾਂ ਬਹੁਤ ਦੇਖੇ ਨੇ, ਕਈ ਬੰਦੇ ਗੱਲ ਆਮ ਕਹਿੰਦੇ ਨੇ, ਮੈਂ ਨਹੀਂ ਬਈ, ਮੈਂ ਨਾ ਗੁਰਦੁਆਰੇ ਜਾਵਾਂ, ਨਾ ਮੰਦਰ ਜਾਵਾਂ, ਨਾ ਮਸਜਿਦ ਜਾਵਾਂ, ਮੈਂ ਰੱਬ ਨੂੰ ਨਹੀਂ ਮੰਨਦਾ। ਉਹਨਾਂ ਨੂੰ ਜਵਾਬ ਦਿਆ ਕਰੋ ਵੀ ਤੂੰ ਕਹੀ ਚੱਲ ਭਾਈ। ਮੰਨ ਲਓ ਇਹ ਤੇ ਉਹ ਗੱਲ ਹੋ ਗਈ ਨਾ, ਮੰਨ ਲਓ ਆਪਾਂ ਕਿਸੇ ਕੰਟਰੀ 'ਚ ਗਏ, ਆਪਾਂ ਇੰਡੀਆ 'ਚ ਰਹਿੰਦੇ ਆ, ਆਪਾਂ ਕਹੀਏ ਅਸੀਂ ਉਰੇ ਦੇ ਕਾਨੂੰਨ ਨੂੰ ਨਹੀਂ ਮੰਨਦੇ, ਤੇ ਫਿਰ ਆਪਾਂ ਚੰਡੀਗੜ੍ਹ ਵਰਗੇ ਵੱਡੇ ਸ਼ਹਿਰ 'ਚ ਜਾਈਏ ਤੇ ਉੱਥੇ ਗੱਡੀ ਸੱਜੇ ਪਾਸੇ ਚਲਾ ਕੇ ਦਿਖਾਓ ਤਾਂ। ਆਪਾਂ ਉਰੇ ਤਾਂ ਕਹਿ ਦਿੱਤਾ ਵੀ ਕਾਨੂੰਨ ਨੂੰ ਨਹੀਂ ਮੰਨਦੇ, ਉੱਥੇ ਜਦੋਂ ਗੱਡੀ ਸੱਜੇ ਪਾਸੇ ਚਲਾਵਾਂਗੇ, ਅਗਲੇ ਨੇ ਕਰ ਲੈਣਾ ਵੀ ਸਾਈਡ ਤੇ ਲਾ ਲਾ ਬਈ, ਆ ਜਾ। ਹੁਣ ਉਦਾਂ ਹੀ ਬੰਦਾ ਜਿਹੜਾ ਕਹਿ ਰਿਹਾ ਵੀ ਮੈਂ ਰੱਬ ਨੂੰ ਨਹੀਂ ਮੰਨਦਾ, ਮੈਂ ਗੁਰਦੁਆਰੇ ਨਹੀਂ ਜਾਂਦਾ, ਮੈਂ ਮੰਦਰ ਨਹੀਂ ਜਾਂਦਾ, ਮੈਂ ਮਸਜਿਦ ਨਹੀਂ ਜਾਂਦਾ, ਕਾਨੂੰਨ ਤਾਂ ਉਹਦੀ ਫੋਲੋ ਕਰ ਰਿਹਾ ਨਾ। ਦਿਨ ਉਹਦੇ ਹਿਸਾਬ ਨਾਲ ਹੋ ਰਿਹਾ, ਰਾਤ ਉਹਦੇ ਹਿਸਾਬ ਨਾਲ ਹੋ ਰਹੀ ਆ, ਸਵਾਸ ਉਹਦੇ ਵਰਤ ਰਿਹਾ, ਪਾਣੀ ਉਹਦਾ ਵਰਤ ਰਿਹਾ, ਧਰਤੀ ਉਹਦਾ ਵਰਤ ਰਿਹਾ, ਜਨਮ ਮਰਨ ਉਹਦੇ ਹਿਸਾਬ ਨਾਲ ਹੋਣਾ। ਜਦ ਬੰਦੇ ਦੇ ਹੱਥ ਵੱਸ ਕੁਛ ਹੈ ਹੀ ਨਹੀਂ, ਫਿਰ ਬੰਦਾ ਕਹੀ ਚੱਲੇ ਮੈਂ ਨਹੀਂ ਮੰਨਦਾ, ਕਾਨੂੰਨ ਉਹਦਾ ਫੋਲੋ ਕਰਨਾ ਪੈਣਾ। ਸੋ ਇੱਥੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਕਿਸੇ ਵਿੱਚ ਐਡੀ ਹਿੰਮਤ ਨਹੀਂ ਵੀ ਉਹਦਾ ਹੁਕਮ ਦੀ ਤੋਹੀਨ ਕਰ ਦੇਵੇ ਜਾਂ ਉਹਦੇ ਹੁਕਮ ਨੂੰ ਆਪਾਂ ਕਹਿ ਦਈਏ, ਮਹਾਰਾਜ ਕਹਿੰਦੇ ਵੀ ਰੋਕ ਸਕੇ। ਤਾਂ ਹੀ ਮਹਾਰਾਜ ਕਹਿੰਦੇ ਪਾਰ ਬ੍ਰਹਮ ਪਰਮੇਸ਼ਰ ਰੂਪ ਸਫਲ ਮੂਰਤ ਗੁਰ ਤਿਸ ਕਾ ਰੂਪ। ਕਹਿੰਦੇ ਭਾਈ ਉਹ ਪਾਰ ਬ੍ਰਹਮ ਹੈ, ਉਹ ਤੋਂ ਵੱਡਾ ਕੋਈ ਹੈ ਹੀ ਨਹੀਂ, ਦੂਜਾ ਨਹੀਂ। ਪਹਿਲੇ ਗੱਲ ਕੀਤੀ। ਉਹ ਕਰਕੇ ਵੀ ਆਪਾਂ ਕਹੀ ਜਾਂਦੇ ਆ ਵੀ ਫਲਾਣਾ ਬਾਬਾ ਜਾਂ ਧਿਮਕਾ ਬਾਬਾ, ਤੇ ਗੁਰੂ ਪਾਤਸ਼ਾਹ ਨੂੰ ਮਹਾਰਾਜ ਨੂੰ ਪੜ੍ਹ ਕੇ ਦੇਖੋ, ਮਹਾਰਾਜ ਕਹਿੰਦੇ ਹਰਨ ਭਰਨ ਜਾ ਕਾ ਨੇਤਰ ਫੋਰ ਤਿਸ ਕਾ ਮੰਤਰ ਨਾ ਜਾਣੇ ਹੋਰ। ਕਹਿੰਦੇ ਜਿਹੜਾ ਦੁਨੀਆ ਨੂੰ ਅੱਖ ਦੇ ਝਮਕਣ ਜਿੰਨੇ ਸਮੇਂ 'ਚ ਤਬਾਹ ਕਰ ਸਕਦਾ ਨਾ, ਹੁਣ ਆਹ ਰਸ਼ੀਆ 'ਚ ਦੇਖਿਆ ਕਿੱਦਾਂ ਲਹਿਰਾਂ ਉੱਠੀਆਂ, ਭੁਚਾਲ ਆਏ ਤੇ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਟੈਕਨੋਲੋਜੀ ਵਾਲੇ ਦੇਸ਼ ਨੇ, ਜਾਪਾਨ ਵਰਗੇ, ਉੱਥੇ ਕਿੰਨੇ ਭੁਚਾਲ ਆਉਂਦੇ ਨੇ। ਕਿਉਂ ਕਰਕੇ ਕੁਦਰਤ ਆ ਜਿਹੜੀ ਉਸ ਪ੍ਰਮਾਤਮਾ ਦੇ ਹੱਥ ਆ, ਇਹ ਉਹ ਚਲਾ ਰਿਹਾ। ਸੋ ਜਿੱਦਾਂ ਚਲਾ ਰਿਹਾ ਉਹਨੂੰ ਪਤਾ ਉਹਦਾ ਹਿਸਾਬ। ਸੋ ਇੱਥੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਆਪਾਂ ਤੇ ਇੱਕੇ ਕੰਮ ਕਰ ਸਕਦੇ ਹਾਂ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਆਪਾਂ ਤੇ ਗੁਰੂ ਦੇ ਚਰਨਾਂ 'ਚ ਆ ਕੇ ਨਾਮ ਜਪਣਾ ਭਾਈ, ਗੁਰੂ ਦੇ ਨਾਮ ਨਾਲ ਜੁੜਨਾ, ਗੁਰੂ ਦੀ ਕੀਰਤੀ ਕਰਨੀ ਆ, ਵਾਹਿਗੁਰੂ ਦਾ ਨਾਮ ਜਪਣਾ, ਅੱਗੇ ਉਹਦੀ ਰਜ਼ਾ, ਜਿਉਂ ਉਹਨੇ ਜਿਹਨੂੰ ਦੇਣਾ ਉਹਨੂੰ ਦੇ ਹੀ ਦੇਣਾ। ਕਿਉਂ ਕਰਕੇ ਉਹਦੇ ਘਰ ਖਜ਼ਾਨੇ ਭਰਪੂਰ ਨੇ। ਆਪਾਂ ਪੜ੍ਹਦੇ ਹਾਂ ਆਨੰਦ ਸਾਹਿਬ ਚ ਮਹਾਰਾਜ ਕਹਿੰਦੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੇ ਸਭ ਕੁਝ ਹੈ। ਹੁਣ ਮਹਾਰਾਜ ਦੇ ਘਰ ਖਜ਼ਾਨਿਆਂ ਦੀ ਘਾਟ ਥੋੜਾ। ਸੋ ਆਓ ਨਾਲ ਦੀ ਨਾਲ ਸ਼ਬਦ ਗੁਰੂ ਦਾ। ਜਾ ਕਾ ਕੀਆ ਸਭ ਕਿਛ ਹੋਏ, ਤਿਸ
ਸਟੇਜ ਸੈਕਟਰੀ ਸਾਹਿਬ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਜਿਹੜੇ ਦਾਨੀ ਸੱਜਣ ਵੀਰਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਸਫਲਾ ਕੀਤਾ, ਉਹਨਾਂ ਦਾ ਵੀ ਧੰਨਵਾਦ ਕੀਤਾ। ਕਮੇਟੀ ਵੱਲੋਂ ਅਤੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਨਿਰਮਲ ਸਿੰਘ ਜੀ ਵੱਲੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ ਜੀ। ਤੇ ਉਸ ਤੋਂ ਬਾਅਦ ਗੁਰੂ ਕੀਆਂ ਦੇਗਾਂ ਵਰਤੀਆਂ ਗਈਆਂ।
ਉਹਨਾਂ ਦੀ ਚਰਨ ਛੋਹ ਪ੍ਰਾਪਤ ਕਰਦੇ ਗੁਰਦੁਆਰਾ ਸ੍ਰੀ ਸਲੇਆਣਾ ਸਾਹਿਬ ਵਿਖੇ ਦਸਮੀ ਦੇ ਪਾਵਨ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਡੇ ਬਹੁਤ ਸਤਿਕਾਰਯੋਗ ਬੀਬੀ ਕੋਮਲਪ੍ਰੀਤ ਕੌਰ, ਕਾਕਾ ਜਸਕਰਨ ਸਿੰਘ ਜੀ ਮੌੜ, ਸੁਪੁੱਤਰ ਸਰਦਾਰ ਲਖਵੀਰ ਸਿੰਘ ਜੀ ਮੌੜ, ਉਹਨਾਂ ਦੇ ਪਰਿਵਾਰ ਵੱਲੋਂ ਪਰਸੋਂ ਤੋਂ ਲੈ ਕੇ ਰੱਬੀ ਬਾਣੀ, ਜੱਤੀ ਬਾਣੀ, ਆਈਟਮ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਪ੍ਰਕਾਸ਼ ਆਰੰਭ ਕਰਵਾਏ ਸਨ, ਜਿਨ੍ਹਾਂ ਦੇ
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ ਅਤੇ ਭੋਗ ਵਾਲੇ ਸੰਗਤ ਵੱਲੋਂ ਰਾਗੀ ਸਿੰਘਾਂ ਨੂੰ ਅਤੇ ਗ੍ਰੰਥੀ ਸਿੰਘਾਂ ਨੂੰ
ਆਓ ਗੁਰੂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਭਾਈ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਗ੍ਰੰਥੀ ਸਿੰਘਾਂ ਨੂੰ ਸਰੋਪੋ ਭੇਟ ਕੀਤੇ ਗਏ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਜਿਹੜੇ ਦਾਨੀ ਸੱਜਣਾ ਨੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਨੂੰ ਸਫਲਾ ਕੀਤਾ, ਗੁਰਦੁਆਰਾ ਸਾਹਿਬ ਦੀ ਪਰੰਪਰਾ, ਜੋ ਵੀ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਨੂੰ ਸਫਲਾ ਕਰਦਾ ਤਾਂ ਉਸ ਨੂੰ ਸਰੋਪੋ ਭੇਟ ਕੀਤੇ ਜਾਂਦੇ ਨੇ ਜੀ।
ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਗੁਰਦੇਵ ਜੀ ਬਾਬਾ ਨਿਰਮਲ ਸਿੰਘ ਜੀ, ਸਮੂਹ ਪ੍ਰਬੰਧਕ ਕਮੇਟੀ ਔਰ ਸਰਦਾਰ ਲਖਵੀਰ ਸਿੰਘ ਜੀ ਮੌੜ, ਇਹਨਾਂ ਵੱਲੋਂ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੇ ਜੀ ਆਇਆਂ, ਜਿਨ੍ਹਾਂ ਨੇ ਭਾਈ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕਰਦੇ ਹੋਏ ਗੁਰੂ ਦਰਬਾਰ ਦੀ ਹਾਜ਼ਰੀ ਭਰੀ ਹੈ।
ਸੋ ਆਈਆਂ ਸੰਗਤਾਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਵੀਰ ਬਣ ਕੇ।
ਅੱਜ ਦਸਵੀਂ ਦੇ ਪਵਿੱਤਰ ਦਿਹਾੜੇ ਤੇ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਆਪਣੇ ਦਸਾਂ ਨੌਂ ਦੀ ਕਿਰਤ ਨੂੰ ਸਫਲਾ ਕਰਿਆ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ।
ਤੁਸੀਂ ਕਮੈਂਟ ਲਾਈਕ ਘੱਟ ਕਰਦੇ ਹੋ ਬਾਈ, ਇਸ ਕਰਕੇ ਤੁਹਾਨੂੰ ਗੁਜ਼ਾਰਿਸ਼ ਆ ਕਿ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸਵਰਗਵਾਸੀ ਸਰਦਾਰ ਅਮਰਜੀਤ ਸਿੰਘ ਜੀ, ਅਮਰਜੀਤ ਸਿੰਘ ਜੀ ਮੌੜ, ਇਹਨਾਂ ਵੱਲੋਂ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੇ ਜੀ ਆਇਆਂ, ਜਿਨ੍ਹਾਂ ਨੇ ਭਾਈ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕਰਦੇ ਹੋਏ ਗੁਰੂ ਦਰਬਾਰ ਦੀ ਹਾਜ਼ਰੀ ਭਰੀ ਹੈ। ਅੱਜ ਦਸਵੀਂ ਦੇ ਪਵਿੱਤਰ ਦਿਹਾੜੇ ਤੇ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਆਪਣੇ ਦਸਾਂ ਨੌਂ ਦੀ ਕਿਰਤ ਨੂੰ ਸਫਲਾ ਕਰਿਆ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਸਵਰਗਵਾਸੀ ਸਰਦਾਰ ਅਮਰਜੀਤ ਸਿੰਘ ਜੀ, ਬੁੱਢੀ ਪਨੀਰ ਕੌਰ ਨੂੰ ਸਨਮਾਨ ਜੀ। ਬੋਲੇ ਸਤਿ ਸ੍ਰੀ ਅਕਾਲ। ਇਹ ਬੁੱਢੀ ਮਾਈ ਕੈਨੇਡਾ ਦੀ ਧਰਤੀ ਤੇ ਪੜ੍ਹਾਈ ਕਰ ਰਹੀ ਹੈ। ਸਰਦਾਰ ਅਮਰੀਕ ਸਿੰਘ ਜੀ ਰਾਉ ਜੇ ਉਹਨਾਂ ਦੇ ਭਾਈ ਪਰਿਵਾਰ ਦਾ ਕੋਈ ਗੁਰਮੁਖ ਪਿਆਰਾ ਹੈਗਾ, ਉਹਨਾਂ ਨੂੰ ਬੇਨਤੀ ਹੈ ਵੀ ਗੁਰੂ ਘਰ ਦਾ ਸਨਮਾਨ ਲੈ ਲਓ ਜੀ। ਪਾਠੀ ਸਿੰਘਾਂ ਨੂੰ ਬੇਨਤੀ ਆ, ਜਿਨ੍ਹਾਂ ਨੇ ਭਾਈ ਅਖੰਡ ਪਾਠ ਪ੍ਰਕਾਸ਼ ਆਰੰਭ ਕਰੇ ਸਨ, ਉਹਨਾਂ ਸਾਰੇ ਪਾਠੀ ਸਿੰਘਾਂ ਨੂੰ ਬੇਨਤੀ ਹੈ, ਜੋ ਵੀ ਦਫ਼ਤਰ ਦੇ ਵਿੱਚ ਬਾਬਾ ਜੀ ਬੈਠੇ ਨੇ, ਉਹਨਾਂ ਨੂੰ ਵੀ ਬੇਨਤੀ ਆ ਜੀ, ਗੁਰੂ ਘਰ ਦਾ ਸਨਮਾਨ ਪਰਿਵਾਰ ਨੇ ਦੇਣਾ ਹੈ। ਪਰਿਵਾਰ ਵੱਲੋਂ ਤੁਹਾਡਾ ਸਨਮਾਨ ਕਰਿਆ ਜਾਣਾ ਹੈ। ਆਓ ਜੀ ਜਥੇਦਾਰ ਸਾਹਿਬ। ਬਾਬਾ ਨਿਰਮਲ ਸਿੰਘ ਲਓ ਜੀ। ਬੋਲੇ ਸੋ ਨਿਹਾਲ।
ਜਗਜੀਤ ਸਿੰਘ ਜੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।